ਸੁਰ ਸਿੰਘ ਵਾਲੀ ਦੀ ਧਰਤੀ ਦਾ, ਸੁਰ ਸਿੰਘ ਦੀ ਧਰਤੀ ਦਾ ਅੰਬਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅਸਮਾਨ ਵਿੱਚ ਪੰਛੀ ਉੱਡਿਆ ਜਾ ਰਿਹਾ ਹੈ, ਠੰਡੀ ਠੰਡੀ ਹਵਾ ਵਗ ਰਹੀ ਹੈ। ਨਾਰਥ ਸਾਈਡ ਦਾ ਟੂਰਨਾਮੈਂਟ ਆਪਣੇ ਭਰਜੋ ਬੰਦੇ ਹੈ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਵਿੱਕੀ ਨਾਲ ਟੱਕਰ ਟੱਕਰ ਟੱਕਰ, ਅੰਬੇ ਨੂੰ ਵੱਜੀ ਹੋਈ ਕੈਂਚੀ, ਪਰ ਇਸ ਨੌਜਵਾਨ ਨੂੰ ਇਹ ਮਹਾਰਤ ਹਾਸਲ ਹੈ। ਇਸ ਸਮੇਂ ਪੁਆਇੰਟ ਇੱਕ ਜ਼ੋਰ ਨਾਲ ਅੰਬਾ ਸੁਰ ਸਿੰਘ ਦੀ ਧਰਤੀ ਦਾ ਪੁਆਇੰਟ ਆਪਣੀ ਟੀਮ ਦੇ। ਸਾਡੇ ਵੀਰ ਮਨਦੀਪ ਚੌਂਕੀ ਮਾਨ ਵੱਲੋਂ ਹਾਕਮ ਵਾਲੀਏ ਜੱਗੂ ਦੇ ਜੱਫੇ ਤੇ। ਲਓ ਅਗਲੀ ਕਬੱਡੀ ਇਸ ਸਮੇਂ ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਅੰਮ੍ਰਿਤਪਾਲ ਸਿੰਘ ਅੰਬਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਹਾਇਆ ਬੂਸਾ ਦਾ
ਇੱਕ ਸਾਈਡ ਤੇ ਮੇਜਰ ਸਿੰਘ ਬਰਾੜ, ਜਲੰਧਰ ਸਿੰਘ ਜੀ ਸਿੱਧੂ ਆ, ਉਧਰ ਨੌਜਵਾਨ ਕਹਿੰਦੇ ਕੌਣ? ਇਹ ਅੰਬਾ ਸੁਰ ਸਿੰਘ ਵਾਲਾ ਬਾਜੂ ਪਹਿਲਵਾਨ ਦਾ ਚੰਡਿਆ ਖਿਡਾਰੀ ਆ।
ਮੁੰਡੇ ਦਾ ਜਾਫੀ ਲੱਭਣ ਤੋੜ ਮੁੰਡੇ ਦਾ, ਸ਼ੇਰ ਮੈਦਾਨੀ ਖੁੱਲਾ ਕਾਬੂ ਕਰਨਾ ਸੌਖਾ ਨਹੀਂ ਕਿ ਮਿੰਟੂ ਬੁਰਜ ਹਮੀਰੇ ਵਾਲਿਆ ਅੰਬਾ ਫੜਨਾ ਸੌਖਾ ਨਹੀਂ, ਆਹ ਲੋਕੋ ਅੰਬਾ ਫੜਨਾ ਸੌਖਾ ਨਹੀਂ।
ਹੋਮ
ਫੁਲਕਤ ਹੋਮ ਦਾ ਅੱਜ ਦੇ ਇਸ ਕਬੱਡੀ ਕੱਪ ਦੇ ਵਿੱਚ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਬਹੁਤ ਵੱਡੇ ਯੋਗਦਾਨ ਹੈ। ਇਹ ਹੈ ਸੁਰ ਸਿੰਘ ਵਾਲੀ ਦੀ ਧਰਤੀ ਦਾ ਅੰਬਾ ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀਆਂ ਮੁਨੀਆਂ ਅਵਤਾਰਾਂ ਦਾ ਤੇ ਕਬੱਡੀ ਦੇ ਸਟਾਰਾਂ ਦਾ, ਕਬੱਡੀ ਦੇ ਸਟਾਰਾਂ ਦਾ ਪਿੰਡ ਹੈ, ਸੁਰ ਸਿੰਘ ਵਾਲੀ ਦੀ ਧਰਤੀ ਹੈ। ਆ ਟਾਈਗਰ ਕਬੱਡੀ ਕਲੱਬ ਦੇ ਹਿੱਸੇ ਜੁੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਕਿ ਪੁੱਤ ਰਵੀ ਸ਼ੇਰ ਸਿੰਘ ਦਾ ਲਾਈ ਜਾਫੀਆਂ ਨੂੰ ਫਿਰਦਾ ਏ ਮੂਹਰੇ, ਪੱਟਾਂ ਵਿੱਚ ਜ਼ੋਰ ਬੋਲਦਾ, ਨਾਲ ਅੱਖੀਆਂ ਦੇ ਜਾਫੀਆਂ ਨੂੰ ਘੂਰੇ। ਕਾਲੇ ਹੋਏ ਦੌਰ ਅੰਬੇ ਦਾ ਅੰਕ ਘਟਦੇ ਪਲਾਂ 'ਚ ਕਰੇ ਪੂਰੇ, ਕਾਲੇ ਹੋਏ ਦੌਰ ਅੰਬੇ ਦਾ ਅੰਕ ਘਟਦੇ ਪਲਾਂ 'ਚ ਕਰੇ ਪੂਰੇ। ਲਓ ਖੇਡ ਮੈਦਾਨ ਦੇ ਵਿੱਚ ਅੰਬਾ ਪੁਆਇੰਟ ਆਪਣੀ।